ਜਿਹੜੇ ਭੋਲੇ ਭਾਲੇ ਸਾਫ਼ ਦਿਲ ਲੋਕ ਹੁੰਦੇ ਨੇ, ਉਹ ਦੁਨੀਆ ਦੇ ਧੋਖੇ ਦਾ ਸ਼ਿਕਾਰ ਹੋ ਹੀ ਜਾਂਦੇ ਨੇ, ਕਿਉਂਕਿ ਉਹ ਸਾਰੀ ਦੁਨੀਆ ਨੂੰ ਆਪਣੇ ਵਰਗਾ ਸਮਝਦੇ ਨੇ, ਸਾਫ਼ ਦਿਲ। ਪਰ ਇਹ ਦੁਨੀਆ ਭਲੇ ਮਾਨਸੀ ਦਾ ਫਾਇਦਾ ਚੁੱਕਦੀ ਆ, ਇਹਨਾਂ ਨੂੰ ਕਿਸੇ ਤੇ ਤਰਸ ਨਹੀਂ। ਪਰ ਫਿਰ ਵੀ ਮੈਂ ਕਹਿੰਦਾ, ਸਾਨੂੰ ਕਦੇ ਦਿਲ ਨਹੀਂ ਛੱਡਣਾ ਚਾਹੀਦਾ, ਕਦੇ ਹਿੰਮਤ ਨਹੀਂ ਹਾਰਨੀ ਚਾਹੀਦੀ, ਕਿਉਂਕਿ ਦੁਨੀਆ ਸਾਨੂੰ ਧੋਖਾ ਦੇ ਸਕਦੀ ਹੈ, ਉਹ ਰੱਬ ਦੇ ਘਰ 'ਚ ਭੋਲੇ ਭਾਲੇ ਹੀ ਪਰਵਾਨੇ ਜਾਂਦੇ ਆ, ਉੱਥੇ ਸਿੱਧੇ ਸਾਦੇ ਹੀ ਪਰਵਾਨੇ ਜਾਂਦੇ ਆ। ਗੁਰਬਾਣੀ ਦਾ ਫਰਮਾਨ ਹੈ, ਕਹੋ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੇ ਰਘੁਰਾਇਆ। ਚਤਰਾਈਆਂ ਕਰਕੇ ਤੂੰ ਦੁਨੀਆ ਜਿੱਤ ਸਕਦਾ ਏ, ਪਰ ਭੋਲੇ ਸੁਭਾਅ ਦੇ ਨਾਲ ਹੀ ਰੱਬ ਨੂੰ ਪਾ ਸਕਦਾ ਏ, ਸਾਫ਼ ਦਿਲ ਨਾਲ ਹੀ ਰੱਬ ਨੂੰ ਪਾ ਸਕਦਾ ਏ। ਜੇ ਉੱਥੇ ਚਤਰਾਈਆਂ ਕਰੇਗਾ ਤੇ ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਇਸ ਲਈ ਜਿਨ੍ਹਾਂ ਦੀ ਬੱਚਿਆਂ ਵਰਗੀ ਬੁੱਧੀ ਆ, ਕੋਈ ਕਿਸੇ ਦਾ ਮਾੜਾ ਨਹੀਂ ਸੋਚਿਆ, ਕੋਈ ਬੇਈਮਾਨੀ ਨਹੀਂ ਅੰਦਰ, ਕੋਈ ਚਤਰਾਈ ਨਹੀਂ, ਬਾਲ ਬੁੱਧ ਪਾਇਓ ਸੁਖ ਰੇ, ਉਹਨਾਂ ਨੂੰ ਹੀ ਅੰਦਰ ਦਾ ਸੁੱਖ, ਅੰਦਰ ਦੀ ਸ਼ਾਂਤੀ ਮਿਲਦੀ ਹੈ। ਠੀਕ ਆ, ਦੁਨੀਆ ਭੋਲੇ ਭਾਲੇ ਲੋਕਾਂ ਨੂੰ ਲੁੱਟ ਲੈਂਦੀ ਏ, ਕੁੱਟ ਲੈਂਦੀ ਏ, ਪਰ ਉਹ ਰੱਬ ਜੇ ਕਿਸੇ ਨੂੰ ਆਪਣੇ ਕਲਾਵੇ ਦੇ ਵਿੱਚ ਲੈਂਦਾ ਏ, ਗਲਵੱਕੜੀ ਦੇ ਵਿੱਚ ਲੈਂਦਾ ਏ, ਤੇ ਉਹ ਵੀ ਸਿੱਧੇ ਸਾਦੇ ਭੋਲੇ ਭਾਲੇ ਲੋਕਾਂ ਨੂੰ ਹੀ ਲੈਂਦਾ ਏ। ਉਹਦੇ ਘਰ ਚਤਰਾਈਆਂ ਬਹੁਤੇ ਚਲਾਕਾਂ ਧੋਖੇਬਾਜ਼ਾਂ ਦੀ ਨਹੀਂ ਚੱਲਣੀ, ਉਹਦੇ ਘਰ ਭੋਲੇ ਭਾਲੇ ਹੀ ਪਰਵਾਨੇ ਜਾਣੇ।